ਅਰਦਾਸ ਕਰ, ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ ਫਿਰ ਕਾਰਜ ਦੀ ਆਰੰਭਤਾ ਕਰ। ਗੁਰੂ ਆਪ ਤੇਰੇ ਕਾਰਜ ਸਵਾਰੇਗਾ, ਰਾਸ ਕਰੇਗਾ। ਤੇ ਤੋ ਆਪ ਸਾਰੇ ਕਰੀਏ ਭਈ ਅਰਦਾਸ ਗੁਰੂ ਚਰਨਾਂ ਵਿੱਚ। ਜਿਨ੍ਹਾਂ ਦਾ ਮਨ ਹਾਲੇ ਵੀ ਸਤ ਸੰਗਤ ਵਿੱਚ ਨਹੀਂ ਜੁੜਿਆ, ਬਾਹਰ ਗਲੀਆਂ ਵਿੱਚ ਘੁੰਮ ਰਿਹਾ ਹੈ, ਮੈਂ ਸਮੂਹ ਸੰਗਤ ਨੂੰ ਬੇਨਤੀ ਕਰਾਂ, ਸਰੀਰ ਕਰਕੇ ਆਪ ਇਸ ਪਰਿਵਾਰ ਦੀਆਂ ਕਰਕੇ ਵੀ ਮਨ ਵੀ ਗੁਰੂ ਚਰਨਾਂ ਵਿੱਚ ਲਿਆਈਏ, ਸੁਰਤੀਆਂ ਇਕਾਗਰ ਕਰੀਏ, ਸਾਰੇ ਪਿਆਰ ਨਾਲ ਇੱਕ ਇਕਾਗਰ ਚੀਤ ਹੋ ਕੇ ਇਹ ਸ਼ਬਦ ਨੂੰ ਰਸਨਾ ਦੇ ਨਾਲ ਜਪੀਏ। ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ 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 ਦੇਵੈ,
ਸੋਈ ਸੋਈ ਵੈ।
ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ। ਜੋ ਮੰਗੇ ਠਾਕੁਰ ਆਪਣੇ ਤੇ,
ਜੋ ਮੰਗੇ ਠਾਕੁਰ ਆਪਣੇ ਤੇ,
ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ
ਦੇਵੈ।
ਵਾਹਿਗੁਰੂ ਜੀ।
ਸੋਈ ਸੋਈ ਦੇਵੈ।
ਚਤੁਰ ਦਿਸ਼ਾ ਕੀਨੋ ਬਲ ਆਪਣਾ, ਸ਼੍ਰੀ ਉਪਰ ਕਰ ਧਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸ਼੍ਰੀ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ।
ਬੰਦਨਾ ਗੁਰੂ ਨਾਨਕ ਤਾਈ, ਬੰਦਨਾ ਗੁਰੂ ਨਾਨਕ ਤਾਈ।
ਬੰਦਨਾ ਗੁਰੂ ਨਾਨਕ ਤਾਈ, ਬੰਦਨਾ ਗੁਰੂ ਨਾਨਕ ਤਾਈ।
ਬੰਦਨਾ ਗੁਰੂ ਨਾਨਕ ਤਾਈ, ਬੰਦਨਾ ਗੁਰੂ ਨਾਨਕ ਤਾਈ।
ਪਾਪੀ ਜਿਨ ਤਾਰੇ ਜੀ, ਬੰਦਨਾ ਗੁਰੂ ਨਾਨਕ ਤਾਈ।
ਪਾਪੀ ਜਿਨ ਤਾਰੇ ਜੀ, ਬੰਦਨਾ ਗੁਰੂ ਨਾਨਕ ਤਾਈ।
ਉੱਚੀ ਅਪਾਰ ਬੇਅੰਤ ਸੁਆਮੀ, ਉੱਚੀ ਅਪਾਰ ਬੇਅੰਤ ਸੁਆਮੀ।
ਉੱਚੀ ਅਪਾਰ ਬੇਅੰਤ ਸੁਆਮੀ, ਉੱਚੀ ਅਪਾਰ ਬੇਅੰਤ ਸੁਆਮੀ।
ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ।
ਕੌਣ ਜਾਣੇ ਗੁਣ ਤੇਰੇ ਵਾਹਿਗੁਰੂ, ਕੌਣ ਜਾਣੇ ਗੁਣ ਤੇਰੇ।
ਗਾਵਤ ਉਧਰੇ ਸੁਣਤੇ ਉਧਰੇ, ਗਾਵਤ ਉਧਰੇ ਸੁਣਤੇ ਉਧਰੇ।
ਗਾਵਤ ਉਧਰੇ ਸੁਣਤੇ ਉਧਰੇ, ਗਾਵਤ ਉਧਰੇ ਸੁਣਤੇ ਉਧਰੇ।
ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ।
ਬਿਨਸੇ ਪਾਪ ਘਨੇਰੇ, ਬਿਨਸੇ ਪਾਪ ਘਨੇਰੇ।
ਬੰਦਨਾ ਗੁਰੂ ਨਾਨਕ ਤਾਈ, ਪਾਪੀ ਜਿਨ ਤਾਰੇ ਜੀ। ਬੰਦਨਾ ਗੁਰੂ ਨਾਨਕ ਤਾਈ,
ਪਾਪੀ ਜਿਨ ਤਾਰੇ ਜੀ, ਬੰਦਨਾ ਗੁਰੂ ਨਾਨਕ ਤਾਈ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ।
ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ।
ਬਾਹਨ ਪਾਰੀ ਉਤਾਰੇ ਵਾਹਿਗੁਰੂ, ਬਾਹਨ ਪਾਰੀ ਉਤਾਰੇ।
ਪਾਰੀ ਉਤਾਰਨ ਹਾਰੇ ਵਾਹਿਗੁਰੂ, ਪਾਰੀ ਉਤਾਰਨ ਹਾਰੇ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸ਼ਰਨਾਈ।
ਸਦਾ ਸਦਾ ਬਲਿਹਾਰੇ ਵਾਹਿਗੁਰੂ, ਸਦਾ ਸਦਾ ਬਲਿਹਾਰੇ।
ਸਦਾ ਸਦਾ ਬਲਿਹਾਰੇ ਵਾਹਿਗੁਰੂ, ਸਦਾ ਸਦਾ ਬਲਿਹਾਰੇ।
ਦਰਸ਼ਨ ਸਿੰਘ ਜੀ ਕੁਲੀ ਵਾਲੇ ਮਹਾਂਪੁਰਖਾਂ ਦੇ ਪਾਸ ਇੱਕ ਮਾਤਾ ਆਈ, ਮੱਥਾ ਟੇਕਣ ਲੱਗੀ ਤੇ ਸੇਵਾਦਾਰ ਕੋਲ ਖਲੋਤੇ ਸਨ, ਉਹਨਾਂ ਨੇ ਰੋਕ ਦਿੱਤਾ, ਮਾਤਾ ਮੱਥਾ ਨਾ ਟੇਕ। ਤੇ ਮਾਤਾ ਬੜੀ ਜਿੱਦ ਕਰੇ, ਕਹਿਣ ਲੱਗੀ ਇੱਕ ਵਾਰ ਮੈਂ ਬਾਬਾ ਜੀ ਨੂੰ ਮੱਥਾ ਟੇਕਣਾ ਹੀ ਟੇਕਣਾ ਹੈ। ਤੇ ਬਾਬਾ ਜੀ ਕਹਿਣ ਲੱਗੇ ਕੋਈ ਗੱਲ ਨਹੀਂ ਭਾਈ, ਮਾਤਾ ਨੂੰ ਆ ਜਾਣ ਦਿਓ ਅੱਗੇ। ਜਾਂ ਮਾਤਾ ਆਈ, ਮਹਾਂਪੁਰਖਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਬਾਬਾ ਜੀ ਬੜੇ ਰੋਹ ਵਿੱਚ ਆ ਗਏ। ਆਖਿਆ ਓਏ ਮਾਤਾ, ਇਹ ਦੱਸ ਸਾਨੂੰ ਮੱਥਾ ਟੇਕ ਕੇ ਤੈਨੂੰ ਕੀ ਮਿਲਿਆ? ਕਿਉਂਕਿ ਇਹ ਸਰੀਰ ਤੇ ਮਲ ਮੂਤਰ ਦਾ ਥੈਲਾ ਹੈ, ਇਹ ਮਿੱਟੀ ਹੈ, ਤੇ ਮਿੱਟੀ ਨੂੰ ਮੱਥਾ ਟੇਕ ਕੇ ਦੱਸ ਤੈਨੂੰ ਕੀ ਮਿਲਿਆ? ਮਾਤਾ ਕਹਿਣ ਲੱਗੀ ਮਹਾਰਾਜ ਮੇਰੇ ਮਨ ਦੀ ਸ਼ਰਧਾ ਸੀ, ਭਾਵਨਾ ਸੀ ਮੇਰੇ ਮਨ ਵਿੱਚ, ਇਸੇ ਲਈ ਮੈਂ ਨਮਸਕਾਰ ਕੀਤੀ ਹੈ ਤੁਹਾਨੂੰ। ਬਾਬਾ ਜੀ ਕਹਿਣ ਲੱਗੇ ਫਿਰ ਇਹ ਨਹੀਂ। ਆਖਿਆ ਅੱਜ ਜੋ ਕੀਤਾ ਸੋ ਕੀਤਾ, ਹੁਣ ਇਹ ਸਿਰ ਗੁਰੂ ਦੇ ਚਰਨਾਂ ਤੇ ਰੱਖ, ਜੇ ਨਮਸਕਾਰ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਰ, ਜਿੱਥੋਂ ਕੁਝ ਪ੍ਰਾਪਤ ਵੀ ਹੋਵੇਗਾ। ਉਚਾਰਨ ਕਰੋ ਸ਼੍ਰੀ ਵਾਹਿਗੁਰੂ। ਤੇ ਨਾਲੇ ਮੱਥਾ ਟੇਕਣ ਦਾ ਭਾਵ ਪਤਾ ਕੀ ਹੁੰਦਾ ਹੈ? ਇਹ ਬਾਬਾ ਜੀ ਦੇ ਬਚਨ ਹਨ ਜੋ ਮੈਂ ਭੇਟ ਕਰ ਰਿਹਾ ਆਪ ਜੀ ਦੀ। ਆਖਿਆ ਵੀ ਜਦੋਂ ਅਸੀਂ ਮਸਤਕ ਰੱਖਦੇ ਹਾਂ ਨਾ ਗੁਰੂ ਦੇ ਚਰਨਾਂ ਤੇ, ਭਾਵ ਇਹ ਹੁੰਦਾ ਹੈ ਆਪਣੀ ਮੱਤ ਗੁਰੂ ਦੇ ਚਰਨਾਂ ਤੇ ਰੱਖ ਦੇਣੀ ਤੇ ਗੁਰੂ ਦੀ ਮੱਤ ਧਾਰਨ ਕਰ ਲੈਣੀ, ਫਿਰ ਹੈ ਬਈ ਮੱਥਾ ਟੇਕਿਆ। ਤੇ ਜੇ ਅਸੀਂ ਆਪਣੀ ਮੱਤ ਦਾ ਤਿਆਗ ਨਹੀਂ ਨਾ ਕੀਤਾ, ਮੱਤ ਵਾਪਸ ਲੈ ਲਈ ਆਪਣੀ, ਗੁਰੂ ਦੀ ਮੱਤ ਧਾਰਨ ਨਹੀਂ ਕੀਤੀ, ਫਿਰ ਆਪਣੇ ਮਨ ਦੀਆਂ ਮੱਤਾਂ ਕੀਤੀਆਂ, ਫਿਰ ਮੱਥਾ ਟੇਕਣ ਦਾ ਵੀ ਕੋਈ ਲਾਭ ਨਹੀਂ ਹੈ ਭਾਈ। ਜੇ ਸਿਰ ਰੱਖਿਆ ਨਾ ਗੁਰੂ ਦੇ ਚਰਨਾਂ ਤੇ, ਮੱਤ ਆਪਣੀ ਗੁਰੂ ਨੂੰ ਦੇ ਦੇ, ਗੁਰੂ ਦੀ ਮੱਤ ਧਾਰਨ ਕਰ। ਤੋ ਆਪ ਆਖਰੀ ਪੰਕਤੀਆਂ ਕਹਿ ਕੇ ਮੈਂ ਸਮਾਪਤੀ ਕਰ ਰਿਹਾ, ਜੋ ਬਾਬਾ ਜੀ ਕਿਰਪਾ ਕਰ ਰਹੇ ਹਨ। ਆਓ ਸਾਰੇ ਮਿਲ ਕੇ ਜਪੀਏ। ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ,
ਨਾਨਕ ਦਾਸ ਤੇਰੀ ਸ਼ਰਣਾਈ, ਨਾਨਕ ਦਾਸ ਤੇਰੀ ਸ਼ਰਣਾਈ।
ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ,
ਸਦਾ ਸਦਾ ਬਲਿਹਾਰੇ, ਸਦਾ ਸਦਾ ਬਲਿਹਾਰੇ,
ਸਦਾ ਸਦਾ ਬਲਿਹਾਰੇ ਵਾਹਿਗੁਰੂ, ਸਦਾ ਸਦਾ ਬਲਿਹਾਰੇ,
ਸਦਾ ਸਦਾ ਬਲਿਹਾਰੇ ਵਾਹਿਗੁਰੂ, ਸਦਾ ਸਦਾ ਬਲਿਹਾਰੇ।
ਪਾਪੀ ਜਿਨ ਤਾਰੇ ਨੇ,
ਬੰਦਨਾ ਗੁਰੂ ਨਾਨਕ ਤਾਈਂ, ਪਾਪੀ ਜਿਨ ਤਾਰੇ ਨੇ। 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 ਬੰਦਨਾ ਗੁਰੂ ਨਾਨਕ ਤਾਈਂ।